ਤਕਾ ਗਰੀਨ ਸੋਸਰੀਨ ਦੇ ਪਾਰਟ ਦੇ ਵਿੱਚ ਮੋਗਾਈ ਜਾਂਦੀ ਹੈ ਤਾਂ ਉਸ ਦੀ ਜਿਹੜੀਆਂ ਪੋਸਟੇਲੇ ਨਹੀਂ ਕਰਦਾ ਸੋਸ ਸਹੀ ਹੋ ਜਾਂਦਾ ਉਹ ਰਸਾਇਣ ਦੇ ਨਾਮ ਹੈ ਨਾ ਪੋਸਟੇ ਅੱਜ ਜਿਹੜਾ ਕਰਦਾ ਕਿਹਦਾ ਨਾ ਵੰਡਿਆ ਰਹੀ ਹੈ ਕਿ ਉਹ ਵੀ ਐਨ ਬੀ ਐਸ ਦੇ ਮਾਮਲੇ ਦੇ ਵਿੱਚ ਸ਼ਾਬਾਸ਼ ਵਧੀਆ ਬ੍ਰਿੰਦਰੀ ਉਹ ਜਿਹੜੀ ਅੱਗੇ ਫੋਟੋ ਜਿਹੜੀ ਸ਼ੇਅਰ ਕੀਤੀ ਸੀ ਉਸ ਦਾ ਵੀ ਜੋ ਹੈ ਅਨੰਤਿਸੰਕ ਕਮਿਊਨਿਟੀ ਰਿਸਪੀਅਰਸ ਅਮਰਦੇਵ ਜੀ ਤੋਂ ਅਸਲ ਵੀ ਸਾਡੇ ਉਹ ਵੀ ਇੱਥੇ ਆ ਗਿਆ ਟੀ ਤਾਂ ਕਲੀਕ ਉਹ ठाਣਾ ਲੋਪੋਕੇ ਦੇ ਵਿੱਚ ਜਿਹੜਾ ਹੈ ਰਿਕਵਰੀ ਹੋਈ ਹੈ ਟੋਟਲ ਹੈਰੋਇਨ ਦੀ ਰਿਕਵਰੀ ਜੋ ਹੈ ਉਹ 200 2 ਕਿਲੋ 700 ਗ੍ਰਾਮ ਦੇ ਕਰੀਬਨ ਹੈਗੀ ਹੈ ਇਹਦੇ ਵਿੱਚ ਇਹਦੇ ਵਿੱਚ ਜੋ ਇਹ ਰਿਕਵਰੀ ਹੈ ਇਹ ਸਾਰੀ ਦੀ ਸਾਰਾ ਸਾਡਾ ਆਪਰੇਸ਼ਨ ਜਿਹੜਾ ਸੀਗਾ ਇੰਟੈਲੀਜੈਂਸ ਬੇਸਿਕ ਆ ਸਾਡੇ ਸੋਰਸਸ ਵੱਲੋਂ ਵੀ ਇਹ ਅਸੀਂ ਐਕਟੀਵੇਟ ਕੀਤੇ ਹੋਏ ਸੀ ਕਿਉਂਕਿ ਕਾਫੀ ਦਿਨਾਂ ਤੋਂ ਅਜਨਾਲਾ ਸੈਕਟਰ ਦੇ ਵਿੱਚ ਤੇ ਬਾਰਡਰ ਦੇ ਖਾਸ ਕਰ ਜੋ ਰਾਜਸਥਾਨ ਤੋਂ ਪਰੇ ਦਾ ਜਿਹੜਾ ਖੇਤਰ ਹੈ ਉਹ ਇਹਨਾਂ ਇਹਨਾਂ ਖੇਤਰਾਂ ਦੇ ਵਿੱਚ ਜਿਹੜੇ ਬਾਰਡਰ ਦੇ ਨਾਲ ਲੱਗਦੇ ਹੈ ਇਹਨਾਂ ਦੇ ਵਿੱਚ ਡਰੋਨਸ ਦੀ ਕਾਫੀ ਮੂਵਮੈਂਟ ਰਹੀ ਹੈ 17 ਤਰੀਕ ਤੋਂ ਬਾਅਦ ਇਸ ਇਹ ਮੂਵਮੈਂਟ ਲਗਾਤਾਰ ਜਿਹੜੀ ਹੈ ਅਬਜ਼ਰਵ ਕੀਤੀ ਗਈ ਹੈ ਇਸੇ ਦੇ ਤਹਿਤ ਹੀ ਥਾਣਾ ਲੋਪੋਕੇ ਦੇ ਅੰਦਰ ਜਿਹੜੇ ਹੈਗੇ ਇਹ ਕਈ ਜਿਹੜੀ ਹੈ ਹੈਰੋਇਨ ਦੀ ਜਿਹੜੀ ਅਸਾਈਨਮੈਂਟਸ ਹੈ ਉਹਨਾਂ ਦੀ ਸਾਨੂੰ ਖਬਰ ਸੀ ਤੇ ਅਸੀਂ ਆਪਣੇ ਜਿਹੜੇ ਹੈ ਸੋਰਸਸ ਤੇ ਆਪਣੀ ਇੰਟੈਲੀਜੈਂਸ ਜਿਹੜੀ ਹੈਗੀ ਹੈ ਉਹ ਅਸੀਂ ਐਕਟੀਵੇਟ ਕੀਤੀ ਹੋਈ ਸੀ ਇਸੇ ਦੇ ਤਹਿਤ ਜਿਹੜੀ ਹੈ ਇਹ 2 ਕਿਲੋ 700 ਗ੍ਰਾਮ ਦੇ ਕਰੀਬਨ ਜੋ ਹੈਰੋਇਨ ਹੈ ਉਹਦੀ ਰਿਕਵਰੀ ਹੋਈ ਹੈ ਇਹ ਜੋ ਤਿੰਨ ਦੋਸ਼ੀ ਨੇ ਜਿਨ੍ਹਾਂ ਵਿੱਚੋਂ ਮੇਨ ਦੋਸ਼ੀ ਹੈਗੇ ਨੇ ਲਵਪ੍ਰੀਤ ਸਿੰਘ ਪੁੱਤਰ ਬਲਵਿੰਦਰ ਸਿੰਘ ਤੇ ਜਸਬੀਰ ਸਿੰਘ ਪੁੱਤਰ ਦਰਬਾਰਾ ਸਿੰਘ ਇਹ ਦੋਨੋਂ ਤਾਲੀਵਾਲ ਦੇ ਰਹਿਣੇ ਵਾਲੇ ਨੇ ਤਰਨਤਾਰਨ ਉਸ ਤੋਂ ਬਾਅਦ ਮੁੰਦਲਾਪੀ ਸਿੰਘ ਦੂਸਰਾ ਜਸਬੀਰ ਸਿੰਘ ਪੁੱਤਰ ਦਰਬਾਰਾ ਸਿੰਘ ਇਹਨਾਂ ਦੇ ਨਾਲ ਜੋ ਇਹਨਾਂ ਦਾ ਤੀਜਾ ਸਾਥੀ ਸੀ ਜਸਕਰਨ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ ਲਈਆ ਜ਼ਿਲ੍ਹਾ ਤਰਨਤਾਰਨ ਇਹਨਾਂ ਤੋਂ ਇਹ 2 ਕਿਲੋਗ੍ਰਾਮ ਦੀ ਜਿਹੜੀ ਇਹ ਖੇਪ ਇਹ ਬਰਾਮਦ ਹੋਈ ਹੈ ਇਹ ਇਹਨਾਂ ਕੋਲੋਂ ਇੱਕ ਮੋਟਰਸਾਈਕਲ ਜਿਨ੍ਹਾਂ ਤੇ ਸਵਾਰ ਸੀਗੇ ਜਿਹੜੇ ਇਹ ਡਿਲੀਵਰੀ ਕਰਨ ਜਾ ਰਹੇ ਸੀਗੇ ਉਹ ਮੋਟਰਸਾਈਕਲ ਵੀ ਜਿਹੜਾ ਹੈ ਪੁਲਿਸ ਵੱਲੋਂ ਬਰਾਮਦ ਕਰ ਲਿਆ ਗਿਆ ਇਸ ਦੇ ਵਿੱਚ ਜਿਹੜੇ ਫਾਰਵਰਡ ਬੈਕਵਰਡ ਲਿੰਕੇਜਸ ਨੇ ਕਿਉਂਕਿ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੋਈ ਹੈ ਮੋਰਓਵਰ ਸਾਡੇ ਵੱਲੋਂ ਬੜੀ ਮਾਈਨਿਊਟਲੀ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਕਿੱਥੋਂ ਇਹ ਖੇਪ ਆਈ ਹੈ ਤੇ ਕਿੱਥੇ-ਕਿੱਥੇ ਇਹ ਜਾਣਦੇ ਜਾਂ ਇਹਨਾਂ ਦੀ ਪਹੁੰਚੋਂ ਦੀ ਜਿਹੜਾ ਇਹਨਾਂ ਦਾ ਇਰਾਦਾ ਸੀ ਉਹ ਸਾਰੇ ਐਂਗਲਸ ਜਿਹੜੇ ਨੇ ਪੁਲਿਸ ਬੜੇ ਅ ਮੈਨੂਅਲੀ ਜਿਹੜੀ ਉਹਨਾਂ ਨੂੰ ਚੈੱਕ ਕਰ ਰਹੀ ਹੈ ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜਾ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿਉਂਕਿ ਸਾਨੂੰ ਇਹ ਅਜੇ ਹੈ ਕਿ ਇਹ ਪੂਰੀ ਦੀ ਪੂਰੀ ਜਿਹੜੀ ਖੇਪ ਹੈ ਇਹ ਅਲੱਗ-ਅਲੱਗ ਜਿਹੜੀ ਪਾਰਟਸ ਦੇ ਵਿੱਚ ਆਈ ਹੈ ਤੇ ਇਹਨਾਂ ਵੱਲੋਂ ਇਹ ਰੀਸੀਵ ਕੀਤੀ ਗਈ ਹੈ ਤੇ ਫਰਦਰ ਇਹਨਾਂ ਨੇ ਅੱਗੇ ਡਿਲੀਵਰ ਕਰਨੀ ਸੀ ਉਹ ਅਜੇ ਪੂਰੀ ਨਹੀਂ ਹੋਈ ਹੈ ਸਾਡੀ ਇਨਵੈਸਟੀਗੇਸ਼ਨ ਅਜੇ ਉਸ ਦਿਸ਼ਾਵਲ ਚੱਲ ਰਹੀ ਹੈ ਤੇ ਸਾਨੂੰ ਉਮੀਦ ਹੈ ਜਲਦੀ ਉਹਦੇ ਬਾਰੇ ਵੀ ਕੋਈ ਨਾ ਕੋਈ ਰਿਕਵਰੀ ਹੋ ਜਾਣੀ ਚਾਹੀਦੀ ਹੈ ਸਰ ਜਿਹੜੀ ਇਹ ਹੈਰਨ ਸੀ ਪਹਿਲੇ ਮਾਇਆ ਡਰੋਨ ਹੋਗੇ ਸੀ ਨਾ ਸੈਕੰਡਰੀ ਕਿੰਨੇ ਜਿੰਤੋਂ ਜੁੜੇ ਸੀਗੇ ਇਸ ਮਾਮਲੇ ਦੇ ਵਿੱਚ ਔਰ ਡਿਲੀਵਰੀ ਜੇਕਰ ਤੁਸੀਂ ਕਹਿੰਦੇ ਉਹਨਾਂ ਦੇ ਫਿਰ ਲਿੰਕ ਇਹਨਾਂ ਨੇ ਸਪਲਾਈ ਕਰਦੇ ਹੋਗੇ ਦੇਖੋ ਜੀ ਇਨਵੈਸਟੀਗੇਸ਼ਨ ਜੋ ਸਾਡੇ ਵੱਲੋਂ ਹੋਈ ਹੈ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਇਹ ਦੱਸਦੀ ਹੈ ਕਿ ਇਹ ਜਿਹੜੀ ਅਸਾਈਨਮੈਂਟਸ ਨੇ ਇਨ ਪਾਰਟਸ ਆਈਆਂ ਨੇ ਤੇ ਡਰੋਨ ਐਕਟੀਵਿਟੀ ਦੇ ਥਰੂ ਆਈਆਂ ਨੇ ਤੇ ਜਿੱਥੇ ਤੱਕ ਇਹਨਾਂ ਦੀ ਐਸੋਸੀਏਸ਼ਨ ਹੈ ਤੇ ਇਹ ਕਈ ਮੋਡਿਊਲ ਦੇ ਵਿੱਚ ਕੰਮ ਕਰਦੇ ਨੇ ਇਹ ਜਿਹੜਾ ਮੋਡਿਊਲ ਸੀਗਾ ਅਸੀਂ ਇਹ ਚੈੱਕ ਕਰ ਰਹੇ ਹਾਂ ਕਿ ਇਸ ਮੋਡਿਊਲ ਦਾ ਜਿਹੜਾ ਹੈ ਜਿਹੜਾ ਰੀਸੀਵਿੰਗ ਤੇ ਜਿਹੜਾ ਡਿਲੀਵਰੀ ਅੱਗੇ ਹੋਣੀ ਸੀ ਉਹਨਾਂ ਦੇ ਨਾਲ ਕਿਸ ਤਰੀਕੇ ਨਾਲ ਇਹਨਾਂ ਦਾ رابطہ ਸੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਤੇ ਅਸੀਂ ਇਹ ਇਨਵੈਸਟੀਗੇਸ਼ਨ ਜਿਹੜੀ ਹੈ ਚੱਲ ਰਹੀ ਹੈ ਤੇ ਜਿਵੇਂ ਜਿਵੇਂ ਸਾਹਮਣੇ ਆਏਗੀ ਕਿਉਂਕਿ ਅਜੇ ਸਾਨੂੰ ਲੱਗਦਾ ਹੈ ਕਿ ਹੋਰ ਵੀ ਇਸ ਅਸਾਈਨਮੈਂਟ ਦਾ ਡਾਟਾ ਪਾਰਟ ਹੈ ਰਿਕਵਰ ਕਰਨਾ ਬਾਕੀ ਹੈ ਉਸ ਵਾਲੇ ਪਾਸੇ ਅਸੀਂ ਲੱਗੇ ਹੋਏ ਹਾਂ ਤੇ ਜਲਦੀ ਤੁਹਾਡੇ ਨਾਲ ਸਾਂਝਾ ਕਰਾਂਗੇ ਬਾਰਡਰ ਦੇ ਕਿਹੜੇ ਥਾਣੇ ਨੇ ਪਿੰਡੀ ਸਾਦਾ ਕੰਬੋ ਜਿਹੜਾ ਇਹ ਰਮਦਾਸ ਤੇ ਜਨਾਲਜੀ ਇੱਥੇ ਕਾਫੀ ਡਰੋਨ ਦੀ ਮੂਵਮੈਂਟ ਰਹੀ ਪਲੱਸ ਪਿਛਲੇ ਸਮੇਂ ਵਿੱਚ ਅਸੀਂ ਜੋ ਦੇਖਿਆ ਤੁਸੀਂ ਕਾਫੀ ਮੂਵਮੈਂਟ ਵਧਾਈ ਹੈ ਜੀ ਇਹ ਫਸ ਰਿਕਵਰੀ ਹੈ ਜੇ ਤਾਂ ਲਗਾਤਾਰ ਉਹ ਵੀ آپریشن ਚੱਲਦਾ ਇਹ ਕਹਿੰਦੇ ਜਿਵੇਂ ਪੁਲਿਸ ਦੀ ਲਗਾਤਾਰ ਗੈਰਜ਼ ਏਰੀਆ ਜੇ ਵਧੀ ਹੈ ਜੀ ਬਿਲਕੁਲ ਜੀ ਤੁਸੀਂ ਦੇਖੋਗੇ ਇਹ ਜੁਲਾਈ ਅਗਸਟ ਦੇ ਵਿੱਚ ਕਾਫੀ ਅਗਸਟ ਦੇ ਐਂਡ ਦੇ ਵਿੱਚ ਕਾਫੀ ਡਰੋਨ ਮੂਵਮੈਂਟ ਜਿਹੜੀ ਨੋਟਿਸ ਕੀਤੀ ਗਈ ਹੈ ਉਸ ਤੋਂ ਇਲਾਵਾ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਇਹ ਮੂਵਮੈਂਟ ਵਧਾਉਣ ਦੀ ਇਹ ਡੈਫੀਨਿਟਲੀ ਹੋਈ ਹੈ ਸਾਡੇ ਵੱਲੋਂ ਹੋਈ ਹੈ ਕਿਉਂਕਿ ਬੀਐਸਐਫ ਬੀਇੰਗ ਫਰਸਟ ਲਾਈਨ ਆਫ ਡਿਫੈਂਸ ਤੇ ਪੰਜਾਬ ਪੁਲਿਸ ਜਿਹੜੀ ਆ ਸੈਕੰਡ ਲਾਈਨ ਆਫ ਡਿਫੈਂਸ ਦੇ ਹਾਰਤੇ ਕੰਮ ਕਰ ਰਹੀ ਹੈ ਸਾਡੇ ਵੱਲੋਂ ਸ਼ਿਫਟਿੰਗ ਨਾਕਾਜ਼ ਜਿਹੜੇ ਆ ਉਹ ਟਾਈਮ ਡ੍ਰੈਮ ਲਗਾਏ ਜਾਂਦੇ ਆ ਤੇ ਉਹ ਜਿਹੜੇ ਸ਼ਿਫਟਿੰਗ ਨਾਕਾਜ਼ ਨੇ ਉਹਨਾਂ ਦਾ ਸ਼ਿਫਟਿੰਗ ਕਰਨ ਦਾ ਜਿਹੜਾ ਜਿਹੜਾ ਕਾਰਨ ਆ ਉਹ ਇਹੀ ਹੈ ਕਿਉਂਕਿ ਇਹ ਜੋ ਅਸਾਈਨ ਜਿਹੜੇ ਕਨਸਾਈਨਮੈਂਟਸ ਨੇ ਇਹ ਇਹ ਕਨਸਾਈਨਮੈਂਟਸ ਜਿਹੜੀ ਹੈ ਟਾਈਮ ਟੂ ਟਾਈਮ ਨਾ ਵੱਲੋਂ ਰੀਸੀਵ ਕੀਤੀਆਂ ਜਾਂਦੀਆਂ ਨੇ ਤੇ ਇਹ ਜੋ ਇਹਨਾਂ ਦੇ ਰੂਟਸ ਨੇ ਉਹ ਪਹਿਲਾ ਜਿਹੜੇ ਵੈਲ ਡਿਫਾਈਨਡ ਹੁੰਦੇ ਨੇ ਪਰ ਇਹ ਰੂਟਸ ਆਲਟਰਨੇਟ ਰੂਟਸ ਹੋ ਗਏ ਇਹਨਾਂ ਦੇ ਜਾਂ ਹੋਰ ਕਿਸੇ ਰੂਟ ਰਹੀ ਇਹ ਉਹ ਉਹ ਰੂਟਸ ਰਹੀ ਹੈ ਜਿਹੜੀ ਹੈ ਐਕਸੈਪਟ ਕਰਦੇ ਨੇ ਸੋ ਟਾਈਮ ਟੂ ਟਾਈਮ ਜਿਹੜਾ ਹੈ ਸਾਡੇ ਇਹ ਨਾਕਾ ਜਿਹੜੇ ਨੇ ਸ਼ਿਫਟ ਹੁੰਦੇ ਰਹਿੰਦੇ ਨੇ ਅਕੋਰਡਿੰਗ ਟੂ ਆਰ ਇਨਫੋਰਮੇਸ਼ਨ ਐਂਡ ਇੰਟੈਲੀਜੈਂਸ ਤੇ ਉਸੇ ਦੇ ਤਹਿਤ ਹੀ ਜਿਸ ਤਰੀਕੇ ਨਾਲ ਰਿਕਵਰੀ ਹੋਈ ਹੈ ਤੇ ਇਹ ਇਹ ਵੀ ਜਿਹੜਾ ਹੈ ਸਾਡੇ ਵੱਲੋਂ ਜਿਹੜੀ ਹੈ ਉਸੇ ਦੇ ਤਹਿਤ ਹੀ ਕੀਤੀ ਗਈ ਹੈ ਸਾਰਿਆਂ ਦਾ ਮੁਢਲਾ ਕਾਰੋਬਾਰ ਕੀ ਸੀ ਇਹ ਸਾਰੀਆਂ ਜਿਹੜੀਆਂ ਕਿਉਂਕਿ ਇਹ ਨੌਜਵਾਨ ਨੇ ਜੀ ਤੇ ਬੇਸਿਕਲੀ ਇਹ ਜਿਹੜਾ ਹੈਗਾ ਇਹਨਾਂ ਕਾਮਾਂ ਦੇ ਵਿੱਚ ਜਿਹੜੇ ਲਿਫਤ ਪਾਏ ਗਏ ਨੇ ਤੇ ਪਿੱਛੋਂ ਪਿਛੋਕੜ ਇਹਨਾਂ ਦਾ ਚੈੱਕ ਕੀਤਾ ਜਾ ਰਿਹਾ ਜੋ ਵੀ ਇਹਨਾਂ ਦੇ ਪਿਛਲੇ ਪਰਚੇ ਨੇ ਕ੍ਰਿਮੀਨਲ ਰਿਕਾਰਡ ਹੈ ਉਹ ਸਾਰੇ ਇਕੱਠਾ ਕੀਤਾ ਜਾ ਰਿਹਾ ਕੋਈ ਵੀ ਗੱਲ ਪੰਜ ਜਾਣੇ ਸਾਨੂੰ ਉਹਨਾਂ ਨਾਲ ਲਿੰਕ ਨਹੀਂ ਹੈ ਨਹੀਂ ਉਹ ਉਹ ਜੰਡਿਆਲਾ ਗੁਰੂ ਹੋਰ ਚੀਜ਼ ਸੀਗੀ ਉਹ ਜਿਹੜਾ ਹੈਗਾ ਉਹ ਇੱਕ ਥ੍ਰੈਟਨਿੰਗ ਜਿਹੜੀ ਹੈ ਕਾਲ ਸੀ ਐਕਸਟਰਸ਼ਨ ਵਾਸਤੇ ਕੀਤੀ ਗਈ ਆ ਸਨ ਜਿਹਦੇ ਵਿੱਚ ਜਿਹੜਾ ਹੈ ਗੁਰਿੰਦਰ ਮੇਨ ਕਾਂਸਪੀਰੇਟਰ ਜਿਹੜਾ ਸੀਗਾ ਅਲੋਂਗ ਵਿਦ ਰਮਨਜੀਤ ਸਿੰਘ ਤੇ ਬਾਕੀ ਜਿਹੜੇ ਇਹਨਾਂ ਦੇ ਸਾਥੀ ਸੀਗੇ ਉਹ ਉਸ ਏਰੀਆ ਦੇ ਸੀਗੇ ਤੇ ਉਹਨਾਂ ਦਾ ਜਿਹੜਾ ਹੈਗਾ ਵੱਖਰਾ ਇੱਕ ਐਕਸਟਰਸ਼ਨ ਦਾ ਜਿਹੜਾ ਹੈਗਾ ਉਹ ਮੰਦਤਵ ਸੀ। ਪਰ ਜਿਹੜਾ ਇਹ ਰਮਦਾਸ ਵਾਲਾ ਏਰੀਆ ਜੀ ਤੁਸੀਂ ਉਸ ਤੋਂ ਵੀ ਗਏ ਸੀ ਤੇ ਤੁਹਾਡੀ ਟੀਮ ਆ ਉਸ ਏਰੀਆ ਦੇ ਵਿੱਚ ਕਾਨੇ ਪੜੇ ਸੈਸਟਿਵ ਜਿਹੇ ਪੁਆਇੰਟ ਹੈ ਜਿੱਥੋਂ ਕਿ ਉਹ ਕ੍ਰਾਸ ਨਹੀਂ ਕਰਦੇ ਪਹਿਲੀ ਵੀ ਉੱਥੇ ਹੈ ਜੀ। ਉਸ ਏਰੀਆ ਦੇ ਤੁਹਾਡੀ ਕਿਵੇਂ ਦੀ ਆਪਰੇਸ਼ਨ ਕੀ ਚਲਾਦੇ ਹੋ? ਦੇਖੋ ਜੀ ਉਹ ਜਿਹੜਾ ਏਰੀਆ ਹੈ ਬੜਾ ਚੈਲੈਂਜਿੰਗ ਹੈ ਸਾਡੇ ਲਈ ਕਿਉਂਕਿ ਉੱਥੇ ਜਿਹੜਾ ਦਰਿਆ ਹੈ ਉਹ ਦਰਿਆ ਕਾਫੀ ਵਾਰ ਆ ਆਈਬੀ ਦੇ ਪਾਰ ਚਲੇ ਜਾਂਦਾ ਫਿਰ ਬਾਰਡਰ ਤੇ ਥਰੂ ਇੰਡੀਆ ਚ ਐਂਟਰ ਕਰਦਾ ਪੰਜਾਬ ਚ ਐਂਟਰ ਕਰਦਾ ਕਾਫੀ ਉਧਰ ਜੋ ਹੈਗੇ ਆ ਉਹ ਜਿਹੜੇ ਵੱਲ ਬਲੇਵੇਂ ਨੇ ਤੇ ਸਾਡੇ ਲਈ ਬੜਾ ਚੈਲੈਂਜਿੰਗ ਹੋ ਜਾਂਦਾ ਕਿਉਂਕਿ ਜਦੋਂ ਵੀ ਬਰਸਾਤਾਂ ਚ ਪਾਣੀ ਜਿਹੜਾ ਹੈ ਜਿਆਦਾ ਚੜ ਜਾਂਦਾ ਹੈ ਉਹਦੇ ਚ ਸਮਗਲਿੰਗ ਦੇ ਚਾਂਸਸ ਵੀ ਜਿਆਦਾ ਵੱਧ ਜਾਂਦੇ ਆ ਤੇ ਸਾਡੇ ਵੱਲੋਂ ਟੀਮਾਂ ਵੀ ਜਿਹੜੀਆਂ ਟਾਈਮ ਫਰੇਮ ਜਿਹੜੀ ਹੈ ਡਿਪਲੋਏ ਕੀਤੀ ਜਾਂਦੀ ਹੈ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਇਹ ਪਾਣੀ ਚੜਨ ਦੇ ਨਾਲ ਜਿਹੜੀ ਸਮਗਲਿੰਗ ਦਾ ਜਿਹੜੀ ਇਹ ਐਕਟੀਵਿਟੀ ਹੈ ਕਿਉਂਕਿ ਉਹ ਵੱਧ ਜਾਂਦੀ ਹੈ ਉਸ ਤੇ ਪੂਰੀ ਜਿਹੜੀ ਨਜ਼ਰ ਰੱਖੀ ਜਾਵੇ ਇਸ ਵਾਰ ਵੀ ਅਸੀਂ ਕਾਫੀ ਜਿਹੜੀ ਹੈ ਕੋਸ਼ਿਸ਼ ਕੀਤੀ ਹੈ ਤੇ ਨੰਬਰ ਆਫ ਜਿਹੜੇ ਅਟੈਂਪਟਸ ਹੈ ਸਮਗਲਿੰਗ ਦੇ ਉਹ ਕਾਫੀ ਘਟੇ ਵੀ ਦਾਦੀ ਕੋਈ ਹੁਣ ਪ੍ਰਾਪਰਟੀ ਰਿਕਵਰ ਵੀ ਜੀ ਸ਼ਾਰਟਿੰਗ ਕੀਤੀ ਜਾ ਰਹੀ ਹੈ ਜੀ ਹਾਂ ਕਿਉਂਕਿ ਇਹ ਕਮਰਸ਼ੀਅਲ ਕੁਆਂਟੀਟੀ ਹੈ ਕਲੀਅਰ ਕੱਟ ਕੇਸ ਹੈ ਤੇ ਇਹਦੇ ਵਿੱਚ ਜਿਹੜਾ ਹੈ ਸਾਡੇ ਸੀਨੀਅਰ ਆਫਸਰਸ ਵੱਲੋਂ ਡੀਜੀਪੀ ਸਾਹਿਬਾਨ ਵੱਲੋਂ ਕਲੀਅਰ ਕੱਟ ਡਾਇਰੈਕਸ਼ਨਸ ਨੇ ਕਿ ਜਿਹੜੀ ਵੀ ਕਮਰਸ਼ੀਅਲ ਕੁਆਂਟੀਟੀ ਦੀ ਜਿਹੜੀ ਖੇ ਬਰਾਮਦ ਹੁੰਦੀ ਹੈ ਤੇ ਜਿਹੜੇ ਦੋਸ਼ੀ ਨੇ ਉਹਨਾਂ ਦੀ ਜੋ ਵੀ ਜਾਇਦਾਦ ਹੈ ਉਹਦੀ ਉਹਨੂੰ ਉਹਨੂੰ ਆਈਡੈਂਟੀਫਾਈ ਕਰਕੇ ਉਹਨੂੰ ਜਿਹੜਾ ਹੈ ਕੰਪੀਟੈਂਟ ਅਥਾਰਟੀ ਦਿੱਲੀ ਭੇਜ ਕੇ ਉਹਦੀ ਫ੍ਰੀਜ਼ਿੰਗ ਕਰਵਾਈ ਜਾਵੇ ਤੇ ਤੁਸੀਂ ਕਿਸੇ ਵੀ ਲੀ ਭੇਜ ਸਕਦੇ ਜਿਆ ਟ੍ਰਾਈਬਿਅਸ ਭੇਜ ਇਹ ਜਿਵੇਂ ਹੁਣ ਇਹ ਜਿਹੜਾ ਹੈ ਸਾਡੇ ਕੋਲ ਇਹ ਦੋਸ਼ੀ ਜਿਹੜੇ ਹੈ ਇਹ ਅਸੀਂ ਗ੍ਰਫਤਾਰ ਕਰ ਲਿਆ ਇਹਨਾਂ ਕੋਲੇ ਰਿਕਵਰੀ ਹੋਈ ਹੈ ਅਸੀਂ ਕੇਸ ਬਣਾਵਾਂਗੇ ਕੇਸ ਬਣਾਉਣ ਦੇ ਲਈ ਪਹਿਲਾਂ ਤਾਂ ਇਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਔਰ एवरी ডিপਾਰਟਮੈਂਟ ਤੋਂ ਜਾਂ ਕਿਸੇ ਹੋਰ ਵੀ ਕਨਸਰਨਡ ডিপਾਰਟਮੈਂਟ ਤੋਂ ਜਿੱਦੋਂ ਅਸੀਂ ਉਹ ਪ੍ਰਾਪਰਟੀ ਨੂੰ ਆਈਡੈਂਟੀਫਾਈ ਕਰਾਉਣਾ ਹੈ ਆਈਡੈਂਟੀਫਾਈ ਕਰਾ ਕੇ ਉਸ ਦੇ ਨਾਲ ਜੋ ਵੀ ਏਸੈਂਸ਼ੀਅਲ ਡਾਕੂਮੈਂਟਸ ਲੱਗਣੇ ਆ ਤੇ ਤਸਦੀਕੀ ਹੋਣੀਆਂ ਨੇ ਉਹ ਸਾਰਾ ਕੁਝ ਕਰਵਾ ਕੇ ਅਸੀਂ ਫਿਰ ਉਹ ਦਿੱਲੀ ਪੇ ਜਾਂਦੇ ਹਾਂ ਪਰ ਇਹ ਕਿੰਨੀ ਦੇਰ ਤੋਂ ਮਤਲਬ ਇਸ ਕਾਰੋਬਾਰ ਨਾਲ ਨਰਿਸ਼ਕੀ ਮੌਤਰੀ ਜਾਂਚ ਹੋ ਰਹੀ ਹੈ ਦੇਖੋ ਜੀ ਇਹ ਜਿਹੜੇ ਆ ਕਿਉਂਕਿ ਇਹ ਨੌਜਵਾਨ ਨੇ ਜੀ ਅਜੇ ਜੋ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿਉਂਕਿ ਅਜੇ ਬਹੁਤੀ ਇਹਨਾਂ ਦੇ ਬੰਦ ਲੋਕ ਕੋ ਖੁਲਾਸੇ ਨਹੀਂ ਹੋਏ ਕਿਉਂਕਿ ਅੱਜ ਜਿਵੇਂ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਰਿਮਾਂਡ ਇਹਨਾਂ ਦਾ ਲਿਆ ਹੈ ਤੇ ਰਿਮਾਂਡ ਤੋਂ ਬਾਅਦ ਇਹਨਾਂ ਦੀ ਚੰਗੀ ਤਰ੍ਹਾਂ ਜੜੀ ਹੈ ਪੁੱਛਗਿੱਛ ਕੀਤੀ ਜਾਏਗੀ। ਭਾਵੇਂ ਇਹ ਜਿਹੜਾ ਬੀਐਨਐਮ ਸੀ ਦਾ ਤਾਰਾ ਆਈਆਂ ਜੀ ਇਹ ਐਨਡੀਪੀਐਸ ਦੇ ਵਿੱਚ ਵੀ ਕੁਝ ਸੰਸ਼ੋਧਨ ਆਏਗਾ। ਐਨਡੀਪੀਐਸ ਦਾ ਵੀ ਇਹਦਾ ਮਾਮਲਾ ਦੁਬਾਰਾ ਕੀਤਾ ਜਾਏਗਾ ਜਾਂ ਕੋਈ ਸੈਪਰੇਟ ਨਹੀਂ ਇਹ ਇਹ ਜਿਹੜਾ ਹੈ ਫਿਲਹਾਲ ਜਿਹੜਾ ਹੈ ਐਨਡੀਪੀਐਸ ਦੇ ਵਿੱਚ ਇਹਦਾ ਜਿਹੜਾ ਹੈ ਸਿੱਧਾ ਕਾਰਵਾਈ ਕੀਤੀ ਹੈ। ਸੈਕੰਡਰੀ ਜਿਹੜਾ ਹੈ ਕਿਉਂਕਿ ਇਹਨਾਂ ਦਾ ਮੋਟਰਸਾਈਕਲ ਵੀ ਸੀਗਾ ਉਹ ਵੀ ਵਿੱਚ ਅਸੀਂ ਪਾਇਆ ਕਿਉਂਕਿ ਉਹ ਜਿਹੜਾ ਯੂਜ਼ ਫਰ ਕ੍ਰਾਈਮ ਹੈਗਾ। ਕ੍ਰਿਮੀਨਲ ਐਕਟੀਵਿਟੀ ਯੂਜ਼ ਕੀਤਾ ਇਹਨਾਂ ਨੇ ਇਸ ਤੋਂ ਇਲਾਵਾ ਜਿਹੜੀ ਤੁਸੀਂ ਗੱਲ ਕੀਤੀ ਬੀਐਨਐਸ ਬੀਐਨਐਸ ਦੇ ਵਿੱਚ ਕਿਉਂਕਿ ਕਾਫੀ ਜਿਹੜੀਆਂ ਹੈ ਧਾਰਾਵਾਂ ਜਿਹੜੀਆਂ ਐਡ ਵੀ ਕੀਤੀਆਂ ਗਈਆਂ ਨੇ ਸੰਸ਼ੋਧਨ ਹੋਏ ਨੇ ਉਹਦੇ ਵਿੱਚ ਕਈ ਧਾਰਾਵਾਂ ਨੇ ਜਿਵੇਂ ਤੁਸੀਂ 111 ਦੀ ਗੱਲ ਤੁਸੀਂ ਕੱਲ ਕੀਤੀ ਸੀਗੀ ਉਹਦੇ ਵਿੱਚ ਆਰਗੇਨਾਈਜ਼ ਕ੍ਰਾਈਮ ਦੀ ਗੱਲ ਹੋਈ ਹੈ ਉਹ ਬੜੀ ਸਖਤ ਧਾਰਾ ਹੈ ਜਿੱਥੇ ਕਿਤੇ ਵੀ ਸਾਨੂੰ ਲੱਗਦਾ ਹੈ ਕਿ ਇਹਦਾ ਯੂਜ਼ ਕੀਤਾ ਜਾ ਸਕਦਾ ਫॉर ਦਾ ਵੈਲਫੇਅਰ ਆਫ ਸੋਸਾਇਟੀ ਤੇ ਡਾਕਟਰਿਨਸ ਆਫ ਕ੍ਰਾਈਮ ਅਸੀਂ ਉਹ ਕਰਾਂਗੇ ਕਿਦਰੋ ਦੇ 22 ਵਾਦਿਆਂ ਨੇ ਜਦੋਂ ਤੁਸੀਂ ਚਾਹੁੰਦੇ ਹੋ ਐਨਡੀਪੀਐਸ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਤੁਸੀਂ ਪ੍ਰੋਪਰਟੀ ਬੀਜ਼ ਵਿੱਚ ਹੈ ਜਿਸ ਕਰਕੇ ਸਾਰਿਆਂ ਦਾ ਧਿਆਨ ਹੋਣਾ ਹੈ ਇਹਨਾਂ ਕੇਸਾਂ ਤੇ ਆ ਰਿਹਾ ਹੈ दैट मींस ਕਿ ਐਨਡੀਪੀਐਸ ਦੇ ਤੁਸੀਂ ਤੁਹਾਡੀ ਫੌਂਡਸ ਕਾफी ਕੰਮ ਕਰ ਰਹੀ ਨਾ ਕੋਦਨ ਪਰ ਜਿਹੜੀ ਟੀਮ ਹੈ ਸਾਰਾ ਜਿਹੜੀਆਂ ਟੀਮਾਂ ਵਿੱਚ ਤੁਹਾਡੇ ਨਾਲ ਪੂਤੂ ਮਾਜਮਾ ਦੇਖੋ ਉਹ ਲੱਗੇ ਕਿ ਤੁਸੀਂ ਪ੍ਰੋਪਰਟੀ ਬੀਜ਼ ਕਰ ਲਈ ਪਰ ਜਿਹੜੇ ਤੁਹਾਡੇ ਮੁਲਾਜ਼ਮ ਲਗਾਤਾਰ ਲੱਗੇ ਨਹੀਂ ਇਹਨਾਂ ਨੂੰ ਮੋਟੀਵੇਟ ਕਰਨ ਦੇ ਲਈ ਕਿਉਂਕਿ ਕਈ ਵਾਰੀ ਸੈਲਰੀ ਤੋਂ ਮਿਲਦੇ ਨਹੀਂ ਮੇਰਾ ਸਵਾਲ ਇਹ ਪੂਤੂ ਮਾਜਮਾ ਦੇ ਲਈ ਇਹ ਇਹਨਾਂ ਦੀਆਂ ਵੀ ਕਈ ਵਾਰੀ ਰਾਜੰਦਿਆਂ ਜਿਵੇਂ ਪ੍ਰੋਮੋਸ਼ਨਸ ਪੈਂਡਿੰਗ ਰਹਿੰਦੇ ਜਿਹੜੇ ਕੰਮ ਕਰਦੇ ਨੇ ਇਸ ਪਾਸੇ ਵੀ ਜਰ ਤੁਹਾਡਾ ਧਿਆਨ ਹੈ ਜਿਹੜੇ ਮੁਲਾਜ਼ਮ ਅੱਛਾ ਕੰਮ ਕਰਦੇ ਨੇ ਉਹਨਾਂ ਨੂੰ ਸਮੇਂ ਸਮੇਂ ਤੇ ਉਹਨਾਂ ਲਈ ਟੀਮਾਂ ਤੁਹਾਡੇ ਕੋਲ ਬੈਠੀ ਨੇ ਅਸਲ ਸਾਰੇ ਅਧਿਕਾਰੀ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਕੰਮ ਕਰਵਾ ਲੈਣੇ ਮੈਂ ਤਾਂ ਕਹਿ ਰਿਹਾ ਹਾਂ ਆ ਦੇਖੋ ਜੀ ਜਿੱਥੋਂ ਤੱਕ ਰਿਵਾਰਡ ਤੇ ਅਵਾਰਡ ਦਾ ਸਵਾਲ ਹੈ ਡੀਜੀਪੀ ਸਾਹਿਬ ਵੱਲੋਂ ਬੜਾ ਸਾਡੇ ਲਈ ਕਲੀਅਰ ਕਟ ਇੱਕ ਸੰਦੇਸ਼ ਹੈ ਕਿ ਜਿੱਥੇ ਅਸੀਂ ਕੰਮ ਕਰਾਂਗੇ ਤੇ ਵਧੀਆ ਕੰਮ ਕਰਾਂਗੇ ਤੇ ਸਾਡੀ ਟੀਮ ਜਿਹੜੀਆਂ ਵਧੀਆ ਕੰਮ ਕਰਨਗੀਆਂ ਉਹਨਾਂ ਰਿਵਾਰਡ ਦੇ ਅਵਾਰਡ ਯੋਗ ਉਹਨਾਂ ਦੇ ਬੰਦੋ ਦਿੱਤੇ ਜਾਣਗੇ ਪਰ ਜਿੱਥੇ ਵੀ ਕੋਤਾਹੀ ਹੋਏਗੀ ਉੱਥੇ ਸਖਤ ਐਕਸ਼ਨ ਵੀ ਲਿਆ ਜਾਏਗਾ ਜਿੱਥੇ ਕਿਤੇ ਕਿਸੇ ਮੁਲਾਜ਼ਮ ਦੀ ਕਟਿੰਗ ਇਸ ਲੈਵਲ ਤੇ ਕੋਈ ਮਿਲੀਭਗਤ ਸਾਹਮਣੇ ਆਉਂਦੀ ਹੈ ਉੱਥੇ ਸਖਤ ਤੋਂ ਸਖਤ ਐਕਸ਼ਨ ਲਿਆ ਜਾਏਗਾ ਤੇ ਜਿੱਥੇ ਤੱਕ ਹੋ ਸਕਦਾ ਡਿਸਮਿਸਲ ਤੱਕ ਵੀ ਉਹਨੂੰ ਪਹੁੰਚਾਇਆ ਜਾਵੇ ਜੇ ਉਹ ਨਿਰੱਚਾ ਕੰਮ ਕਰਨ ਨੂੰ ਚੰਗਾਰਵਾਣ ਜੀ ਸਰਕਾਰ ਚਾਟ ਮੰਡਲ ਕੇਸ ਕੋਲ ਜਿਹੜਾ ਤੁਹਾਨੂੰ ਜੀ ਉਹਦੇ ਵਿੱਚ ਅਸੀਂ 7-8 ਕਿਲੋਮੀਟਰ ਤੱਕ ਜਿਹੜਾ ਸੀ ਸੀਟੀਵੀ ਫੁਟੇਜਸ ਜਿਹੜੇ ਹੈਗੇ ਆ ਉਹ ਸੀ ਕੰਗਾਰ ਲਏ ਸਾਨੂੰ ਕਈ ਚੀਜ਼ਾਂ ਦਾ ਪਤਾ ਲੱਗਿਆ ਉਹਦੇ ਵਿੱਚ ਇੱਕ ਦੋ ਗੈਂਗਸ ਜਿਹੜੇ ਆਈਡੈਂਟੀਫਾਈ ਵੀ ਹੋ ਰਹੇ ਨੇ ਮੋਡਸ ਆਫ ਆਪਰੇਂਟੇਜ ਦੇ ਆਧਾਰ ਤੇ ਵੀ ਅਸੀਂ ਜਿਹੜੀ ਚੀਜ਼ਾਂ ਦੀ ਜਿਹੜੀ ਇਹ ਨਿਸ਼ਾਨਦੇਹੀ ਕਰ ਰਹੇ ਤੇ ਜਲਦੀ ਉਹਦੇ ਵਿੱਚ ਕੋਈ ਨਾ ਕੋਈ ਜਿਹੜੀ ਹੈਗੀ ਹੈ ਜੋ ਵੀ ਅੱਗੇ ਫਰਦਰ ਡਿਵੈਲਪਮੈਂਟ ਹੁੰਦੀ ਹੈ ਸਾਂਝੀ ਕੀਤੀ ਜਾਏ। ਤੇ ਅੰਦਰ ਸਾਡੇ ਥੋੜਾ ਸਵਾਲ ਹੈ ਕਿ ਆਪਣੇ ਅਫਸਰ ਵੀ ਮੁਲਾਜ਼ਮ ਵੀ ਇੰਨੀ ਮਿਹਨਤ ਕਰਦੇ ਨੇ 4-4 5-5 ਦਿਨ ਹਫ਼ਤਾ ਵੀ ਨਿਕਲ ਜਾਂਦਾ। ਜਿੰਨ ਰਾਤ ਨੂੰ ਨੰਨ ਦੇ ਸਾਹਮਣੇ ਆਦੇ ਆ। ਇਹ ਫਿਰ ਕੇਸ ਹੁੰਦੇ ਨਿਕਲ ਜਾਂਦੇ ਨੇ ਟ੍ਰੈਕ ਹੋਣੇ ਕੱਲ ਜਾਂਦੇ ਨੇ ਤੇ ਇਹਦੇ ਵਾਸਤੇ ਕੋਈ ਕੋਈ ਸੌਲਿਊਸ਼ਨ ਨੇ ਅਸੀਂ ਜਿਹੜਾ ਜਿਵੇਂ ਤੁਸੀਂ ਗੱਲ ਕਰਦੇ ਹੋ ਟ੍ਰਾਇਲ 'ਚੋਂ ਨਿਕਲਣਾ ਬੜਾ ਸੌਖਾ ਕੰਮ ਨਹੀਂ ਹੈ ਜੀ ਤੇ ਐਵੀਡੈਂਸ ਬੇਸਡ ਪੁਲਿਸਿੰਗ ਕਰਾਂਗੇ ਤੇ ਐਵੀਡੈਂਸ ਨੂੰ ਔਨ ਫਾਈਲ ਲੈ ਕੇ ਆਵਾਂਗੇ ਪ੍ਰੋਪਰਲੀ ਇਨਵੈਸਟੀਗੇਟ ਕਰਾਂਗੇ ਤੇ ਇਸ ਦੇ ਨਾਲ ਜਿਹੜੇ ਹੈ ਟ੍ਰਾਇਲ ਦੇ ਵਿੱਚੋਂ ਬਰੀ ਹੋਣ ਦੇ ਚਾਂਸਸ ਘਟ ਜਾਂਦੇ ਨੇ ਸਾਡੀ ਕੋਸ਼ਿਸ਼ ਇਹੀ ਰਹੇਗੀ ਕਿ ਅਸੀਂ ਜਿਹੜਾ ਹੈ ਟ੍ਰਾਇਲ ਨੂੰ ਮੁਕੰਮਲ ਕਰਾ ਕੇ ਦੋਸ਼ੀ ਨੂੰ ਉਸ ਦੀ ਜਿਹੜੀ ਹੈ ਸਜ਼ਾ ਦਵਾਈਏ ਤੇ ਜਿਹੜਾ ਸਮਾਜ ਨੂੰ ਜਿਹੜਾ ਹੈ ਕ੍ਰਾਈਮ ਤੋਂ ਮੁਕਤ ਕਰਨ ਦੀ ਕੋਸ਼ਿਸ਼ ਕਰੀਏ ਸਮਝ ਜਿਹੜੀ ਪ੍ਰਾਚਨ ਦੀ ਨੋਟ ਹੋਈ ਸੀ ਕਿ ਅਪਡੇਟ ਆਈ ਉਹ ਦੱਸ ਦਿੱਤੀ ਹੈ ਜੀ ਸਰ ਪਤਾ ਲਗਾ ਕਿ ਕੋਈ ਦੋਸ਼ੀ ਪੜੇਗਾ ਨਹੀਂ ਉਹਦੇ ਵਿੱਚ ਡਵੈਲਪਮੈਂਟ ਹੈ ਉਹਦੇ ਵਿੱਚ ਡਵੈਲਪਮੈਂਟ ਰੀਸੈਂਟ ਇਹ ਹੈ ਕਿ ਅਸੀਂ ਕਾਫੀ ਹੱਦ ਤੱਕ ਨੇੜੇ ਪਹੁੰਚ ਗਏ ਹਾਂ ਜਿਹੜੇ ਦੋਸ਼ੀ ਨੇ ਉਹਨਾਂ ਦੀ ਕਲੀਅਰ ਇਮੇਜਸ ਜਿਹੜੀਆਂ ਆਉਣੇ ਵਾਲੀਆਂ ਨੇ ਸਾਡੇ ਕੋਲ ਕਿਉਂਕਿ ਕਈ ਸੀਸੀਟੀਵੀ ਕੈਮਰੇ ਜੋ ਹੈਗੇ ਸੀ ਉਹ ਕਲੀਅਰ ਕਾਰਟੂਨ ਵਿੱਚ ਇਮੇਜਸ ਆਈਆਂ ਨਹੀਂ ਸਭ ਉਸ ਤੋਂ ਇਲਾਵਾ ਜਿਹੜਾ ਹੈਗਾ ਮਾਡਲਸ ਆਪਰੇਂਡਾਈ ਦੇ ਆਧਾਰ ਤੇ ਤੇ ਗੈਂਗਸ ਆਈਡੈਂਟੀਫਾਈ ਕੀਤੇ ਗਏ ਨੇ ਜੋ ਪਹਿਲਾਂ ਵੀ ਇਦਾਂ ਦੀ ਵਾਰਦਾਤਾ ਕਰਦੇ ਰਹੇ ਨੇ ਸੋ ਸਾਡੀ ਜਿਹੜੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਉਸ ਦੇ ਨਾਲ ਹੀ ਛੇਤੀ ਕੋਈ ਨਾ ਕੋਈ ਰਿਜ਼ਲਟ ਦਿੱਤਾ ਜਾਏਗਾ ਇਹਦੇ ਵਿੱਚ ਅਲੱਗ-ਅਲੱਗ ਹੈ ਜੀ ਕਿਉਂਕਿ ਇਹ ਲੁੱਟ ਕੋਈ ਅਚਨਚੇਤ ਨਹੀਂ ਹੈ ਬੜੇ ਪਲਾਨਡ ਤਰੀਕੇ ਨਾਲ ਹੋਈ ਹੈ ਬੜਾ ਇਨਫਾਰਮਡ ਤਰੀਕੇ ਨਾਲ ਹੋਈ ਹੈ ਕੋਈ ਨਾ ਕੋਈ ਜੋ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਸ਼ੋ ਕਰਦੀ ਹੈ ਇਨਵੋਲਵਮੈਂਟ ਹੈ ਕਨਾਈਵੈਂਸ ਹੈ ਸੈਕੰਡਲੀ ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦਾ ਡਰਾਈ ਫਰੂਟ ਗਿਆ ਅੰਜੀਰ ਕਾਲੇ ਮਿਰਚ ਵੀ ਗਈ ਹੈ ਕਾਜੂ ਬਧਾਮ ਗਏ ਨੇ ਤੇ ਸਪੈਸਿਫਿਕ ਗੱਟੇ ਗਏ ਨੇ ਜਿਵੇਂ ਸਪੈਸਿਫਿਕ ਲੋਕੇਸ਼ਨ ਤੋਂ ਚੱਕੇ ਗਏ ਨੇ ਕਿਸੇ ਹੋਰ ਸਮਾਨ ਨੂੰ ਹੱਥ ਨਹੀਂ ਲਾਇਆ ਗਿਆ ਤੇ ਇਹ ਬੜੀ ਪਿਕੁਲਰ ਜੀ ਚੀਜ਼ ਸਾਡੇ ਸਾਹਮਣੇ ਇਨਵੈਸਟੀਗੇਸ਼ਨ ਚ ਆਈ ਹੈ ਤੇ ਇਹ ਇੱਕ ਅਲੱਗ ਤਰੀਕੇ ਦਾ ਕੇਸ ਹੈ ਉਹ ਜਲਦੀ ਸੋਲਵ ਕਰ ਲਿਆ ਜਾਏਗਾ ਨਹੀਂ ਅਜਾ ਨਹੀਂ ਕੋਈ ਅਜੇ ਗੱਲ ਦੀ ਹੈ ਕਰੋੜਾਂ ਵਾਲੀ ਗੱਲ ਕੋਈ ਨਹੀਂ ਅਜੇ ਇਹਦੇ ਵਿੱਚ ਦੋਸਰੇ ਤਾਂ ਦੱਸਦੇ ਜਦੋਂ ਵੀ ਹੋ ਜਾਈਗਾ ਸਾਡੇ ਅੰਦਰ ਨੂੰ ਸ਼ਾਇਦ ਵੀਟ ਵੀਟ